ਕਾਂਗਰਸ ਵੱਲੋਂ ਅੱਜ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕਿਸਾਨ ਬਚਾਓ ਟਰੈਕਟਰ ਮਾਰਚ ਕੱਢੇ ਜਾਣ ਦਾ ਐਲਾਨ ਕੀਤਾ ਸੀ, ਜਿਸ ਦੇ ਤਹਿਤ ਬੱਸੀ ਪਠਾਣਾਂ ਦੀ ਨਵੀਂ ਦਾਣਾ ਮੰਡੀ ਤੋਂ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਤੇ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਜੀਪੀ ਦੀ ਅਗਵਾਈ ਵਿੱਚ ਸੈਂਕੜੇ ਟਰੈਕਟਰਾਂ ਨਾਲ ਟਰੈਕਟਰ ਮਾਰਚ ਕੱਢਿਆ ਗਿਆ। ਇਹ ਮਾਰਚ ਬੱਸੀ ਪਠਾਣਾਂ ਦੇ ਮੇਨ ਰੋਡ ਰਾਹੀਂ ਵੱਖ-ਵੱਖ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਦਾਇਰੇ 'ਚ ਆਉਂਦੇ ਪਿੰਡਾਂ 'ਚੋਂ ਹੁੰਦਾ ਹੋਇਆ ਅਨੰਦਪੁਰ ਕਲੌੜ ਸੰਪੰਨ ਹੋਇਆ। ਇਸ ਮਾਰਚ ਵਿੱਚ ਕਾਂਗਰਸੀ ਆਗੂ, ਵਰਕਰ ਤੇ ਕਿਸਾਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਆਪਣਾ ਰੋਸ ਵੀ ਜ਼ਾਹਰ ਕੀਤਾ।
ਜੋ ਮੋਦੀ ਨੇ ਪੌਣੇ ਦਸ ਸਾਲ ਦੇ ਵਿੱਚ ਕਿਸਾਨਾਂ ਨਾਲ ਧੱਕਾ ਕੀਤਾ, ਸਾਨੂੰ ਕਿਸਾਨਾਂ ਨੂੰ ਐਮਐਸਪੀ ਨਹੀਂ ਦੇ ਰਹੇ, ਵੱਖਰੇ ਵੱਖਰੇ ਕਾਨੂੰਨ ਬਣਾ ਕੇ ਕਿਸਾਨਾਂ ਨੂੰ ਤੰਗ ਕੀਤਾ ਜਾ ਰਿਹਾ, ਵਪਾਰੀਆਂ ਨੂੰ ਤੰਗ ਕੀਤਾ ਜਾ ਰਿਹਾ। ਉਹਦੇ ਵਿੱਚ ਅੱਜ ਅਸੀਂ ਟਰੈਕਟਰ ਲੈ ਕੇ ਸਾਡੀ ਪਾਰਟੀ ਵੱਲੋਂ, ਰਾਜਾ ਵੜਿੰਗ ਜੀ ਵੱਲੋਂ, ਸ੍ਰੀ ਰਾਹੁਲ ਗਾਂਧੀ ਜੀ ਵੱਲੋਂ ਇੱਕ ਜ਼ਿਲ੍ਹਿਆਂ 'ਚ ਤੇ ਹਲਕਿਆਂ 'ਚ ਅੱਜ ਆਪਾਂ ਰੋਸ ਮਾਰਚ ਕਰ ਰਹੇ ਹਾਂ ਟਰੈਕਟਰ ਰੈਲੀ ਕਰਕੇ, ਕਿਉਂਕਿ ਜਦ ਤੱਕ ਸਾਨੂੰ ਐਮਐਸਪੀ ਨਹੀਂ ਦਿੰਦੇ, ਜਦ ਤੱਕ ਜਿਹੜੇ ਸਾਡੇ ਸੰਘਰਸ਼ ਹੈ ਉਹ ਸਾਡੀ ਪਾਰਟੀ ਵੱਲੋਂ ਵੀ, ਸਾਡੇ ਲੋਕਾਂ ਵੱਲੋਂ ਵੀ ਉਹ ਜਾਰੀ ਰਹਿਣਗੇ, ਕਿਉਂਕਿ ਸਾਡੇ ਕਿਸਾਨ ਕਈ ਦੀ ਮੌਤ ਮੌਤਾਂ ਵੀ ਹੋਈਆਂ ਨੇ ਤੇ ਉਹਨਾਂ ਦੀ ਵੀ ਜਿਹੜੀ ਪ੍ਰੋਪਰ ਇਨਕੁਆਇਰੀ ਕਰਾ ਕੇ ਵੀ ਕਿਹਨੇ ਕਿਹਨੇ ਸਾਡਾ ਜਿਹੜਾ ਜਿਵੇਂ ਸ਼ੁਭਪ੍ਰੀਤ ਦੀ ਡੈਥ ਹੋਈ ਹੈ ਗੋਲੀ ਨਾਲ, ਅਸੀਂ ਉਹਦਾ ਵੀ ਇਨਸਾਫ ਮੰਗਦੇ ਹਾਂ, ਤਾਂ ਹੀ ਅਸੀਂ ਟਰੈਕਟਰ ਰੈਲੀ ਇੱਥੇ ਕਰਨ ਜਾ ਰਹੇ ਹਾਂ। ਤੇ ਬਹੁਤ ਮਾੜੀ ਗੱਲ ਹੈ, ਸੈਂਟਰ ਦੀ ਮੋਦੀ ਸਰਕਾਰ ਦੀ ਮਾੜੀ ਨੀਤੀ ਕਰਕੇ ਇਹ ਹੋ ਰਿਹਾ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਸਾਡੇ ਸਾਡੇ ਨੌਜਵਾਨ, ਸਾਡੇ ਕਿਸਾਨ ਉਹ ਸੰਭੂ ਬਾਰਡਰ ਤੇ ਰੁਲ ਰਹੇ ਨੇ। ਜਦ ਤੱਕ ਇਹ ਕਾਨੂੰਨ ਇਹ ਵਾਪਸ ਨਹੀਂ ਕੀਤੇ ਜਾ ਰਹੇ ਜਾਂ ਐਮਐਸਪੀ ਸਾਨੂੰ ਨਹੀਂ ਦੇਣਗੇ, ਜਦ ਤੱਕ ਇਹ ਸੰਘਰਸ਼ ਸਾਡਾ ਜਾਰੀ ਰਹੂਗਾ।
ਜਿਸ ਤਰ੍ਹਾਂ ਕਿ ਸ਼ੁਭਕਰਨ ਦਾ ਸੰਸਕਾਰ ਨਹੀਂ ਕੀਤਾ ਜਾ ਰਿਹਾ, ਪੰਜਾਬ ਸਰਕਾਰ ਨੂੰ ਚਾਹੀਦਾ ਕਿ ਦਖਲਅੰਦਾਜ਼ੀ ਕਰਕੇ ਜਿਹੜਾ ਹੈ ਐਫ ਆਈ ਆਰ ਦਰਜ ਕਰਾਉਣ। ਹੁਣ ਤਾਂ ਹੁਣ ਤਾਂ ਕਈ ਸੋਸ਼ਲ ਮੀਡੀਆ ਤੇ ਜਿਹੜੇ ਵੀਡੀਓਜ਼ ਵਾਇਰਲ ਹੋ ਰਹੇ ਨੇ, ਜਿੱਥੇ ਹਰਿਆਣਾ ਪ੍ਰਸ਼ਾਸਨ ਜਿਹੜਾ ਆ ਪੰਜਾਬ ਦੇ ਹੱਥਾਂ ਦੇ ਵਿੱਚ ਆ ਕੇ ਉਹਨਾਂ ਨੇ ਕਿਸਾਨਾਂ ਦੀ ਤੋੜ ਭੰਨ ਵੀ ਕੀਤੀ ਹੈ ਵਹੀਕਲਾਂ ਦੇ।
ਐਕਚੁਅਲੀ ਕੀ ਹੈ, ਅਸੀਂ ਅਸੀਂ ਮੁੱਖ ਮੰਤਰੀ ਨੂੰ ਇਹੀ ਅਪੀਲ ਕਰਦੇ ਹਾਂ, ਜਿਹੜੇ ਸਾਡੇ ਕਿਸਾਨ ਉਹ ਸਾਡੇ ਪੰਜਾਬ ਦੇ ਹੀ ਨੇ, ਤੇ ਇਮੀਡੀਏਟਲੀ ਜੇ ਸ਼ੁਭਕਰਨ ਦੀ ਸ਼ੁਭਕਰਨ ਦੀ ਮੌਤ ਹੋਈ ਹੈ ਤੇ ਉਹਦੇ 'ਚ ਸਾਫ਼ ਸਾਨੂੰ ਇਨਕੁਆਇਰੀ ਚਾਹੀਦੀ ਹੈ, ਸੀਬੀਆਈ ਇਨਕੁਆਇਰੀ ਚਾਹੀਦੀ ਹੈ। ਜਿਹੜੇ ਬੰਦੇ ਉਹ 'ਚ ਲੋੜੀਂਦੇ ਨੇ, ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਦੇ ਕੋਲ ਵੱਖਰੇ ਵੱਖਰੇ ਪਰਚੇ ਦਰਜ ਹੋਣੇ ਚਾਹੀਦੇ ਸਾਰਿਆਂ।
ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਵੀ ਪਰਚਾ ਕੀਤਾ ਜਾਊਗਾ, ਪਰ ਬਠਿੰਡੇ ਦੇ ਐਸਐਸਪੀ ਵੱਲੋਂ ਕਰੇ ਕਿਹਾ ਗਿਆ ਵੀ ਪਰਚਾ ਨਹੀਂ ਹੋਊਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਜੇ
ਇਹ ਗੱਲ ਇਹ ਹੈ ਵੀ ਇਹ ਸਰਕਾਰ ਨੇ ਦੇਖਣਾ, ਅਸੀਂ ਧਰਨੇ ਲਾਉਣੇ, ਮੁਜ਼ਾਹਰੇ ਲਾਉਣੇ, ਕਿਉਂਕਿ ਜਿਹੜਾ ਸਾਡਾ ਨੌਜਵਾਨ ਮਰਿਆ ਏ ਤਾਂ ਉਹਦੀ ਅਸੀਂ ਹੱਕ ਲਈ ਡਟਾਂਗੇ। ਜਦ ਤੱਕ ਪਰਚਾ ਦਰਜ ਨਹੀਂ ਹੁੰਦਾ, ਜਦ ਤੱਕ ਅਸੀਂ ਇਹ ਸੰਘਰਸ਼ ਜਾਰੀ ਰੱਖਾਂਗੇ।
ਡਬਲਯੂ ਟੀ ਓ ਦੀ ਜਿਹੜੀ ਆ ਮੀਟਿੰਗ ਹੋਈ ਆ, ਉਹਦੇ ਤੋਂ ਵੀ ਕਿਸਾਨ ਜਿਹੜੇ ਨਾ ਖੁਸ਼ ਨੇ, ਐਮਐਸਪੀ ਨਹੀਂ ਲਿਖਿਆ ਜਾ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਜਦ ਤੱਕ ਕਿਸਾਨਾਂ ਨੂੰ ਜਿਹੜੇ ਬਣਦੇ ਨੇ, ਜਿਹੜੇ ਬਣਦੇ ਉਹਦੇ ਹੱਕ ਨੇ, ਜਦ ਤੱਕ ਨਹੀਂ ਦਿੰਦੇ, ਜਦ ਤੱਕ ਮੀਟਿੰਗ ਕਰਾਈ ਜਾਣ ਕੋਈ ਫਾਇਦਾ ਨਹੀਂ ਹੋਣਾ। ਜਦ ਤੱਕ ਪ੍ਰੋਪਰ ਉਹ ਰਿਜ਼ਲਟ ਤੇ ਨਹੀਂ ਪਾਉਂਦੇ, ਜਦ ਤੱਕ ਅਸੀਂ ਇਹ ਸੰਘਰਸ਼ ਰੱਖਾਂਗੇ, ਜਦ ਤੱਕ ਉਹਨਾਂ ਦੀ ਮੰਗਾਂ ਪੂਰੀਆਂ ਨਹੀਂ ਮੰਨੀਆਂ ਜਾਂਦੀਆਂ। ਮੇਨ ਅੱਜ ਏਜੰਡਾ ਜਿਹੜਾ ਸਾਡਾ ਹੈਗਾ ਉਹ ਉਹੀ ਹੈ, ਜਿਵੇਂ ਅੱਜ ਅਸੀਂ ਕਿਸਾਨਾਂ ਨੇ ਖੜੇ ਹਾਂ, ਸਾਡਾ ਸਮੁੱਚੀ ਕਾਂਗਰਸ ਪਾਰਟੀ ਖੜੀ ਹੈ, ਸਾਡਾ ਭਾਈਚਾਰਾ ਖੜਿਆ, ਜਦ ਤੱਕ ਉਹਨਾਂ ਨੂੰ ਐਮ ਐਸ ਪੀ ਨਹੀਂ ਦਿੰਦੇ ਪ੍ਰੋਪਰ ਜਾਂ ਉਹਨਾਂ ਦੀ ਮੰਗਾਂ ਨਹੀਂ ਮੰਨਦੇ, ਜਦ ਤੱਕ ਇਹ ਸੰਘਰਸ਼ ਜਾਰੀ।
ਸਰ, ਇਹ ਟਰੈਕਟਰ ਮਾਰਚ ਜਿਹੜਾ ਹੁਣ ਕਿੱਥੋਂ ਤੋਂ ਕਿੱਥੇ ਤੱਕ?
ਅਸੀਂ ਬਸੀ ਸ਼ਹਿਰ ਤੋਂ ਲੈ ਕੇ ਘੱਟੋ ਘੱਟ ਅਸੀਂ ਪੰਦਰਾਂ ਕਿਲੋਮੀਟਰ ਦੇ ਕਰੀਬ ਕਲੌੜ ਜਾਵਾਂਗੇ, ਚਾਹ ਬਣਦਾ ਉੱਥੇ ਤੋਂ ਕੋਈ ਜਾਵਾਂਗੇ। ਸਾਰਾ ਪਹਿਲਾਂ ਬੱਸੀ ਕੱਢਾਂਗੇ।
ਕਿਸ ਤਰ੍ਹਾਂ ਦਾ ਹੁੰਗਾਰਾ?
ਬਹੁਤ ਵਧੀਆ, ਤੁਸੀਂ ਦੇਖ ਹੀ ਰਹੇ ਹੋ ਤੇ ਕਿੰਨਾ ਵੱਡਾ ਹੰਗਾਰਾ। ਤੇ ਹਲੇ ਤਾਂ ਰਾਤ ਹੀ ਸੁਨੇਹੇ ਲਾਏ ਆ, ਕਿਉਂਕਿ ਲੋਕੀ ਕਿਸਾਨ ਕੋਈ ਸੰਭੂ ਤੇ ਗਿਆ, ਕਿਤੇ ਗਿਆ, ਕੋਈ ਕੰਮ ਕਰਦੇ ਗਿਆ, ਨਹੀਂ ਤਾਂ ਹਜ਼ਾਰਾਂ ਟਰੈਕਟਰ ਦੇ ਉੱਤੇ ਇਕੱਠੇ ਹੋਏ ਨੇ।
ਸਰ ਜੀ, ਕੋਈ ਹੱਲ ਨਹੀਂ ਹੁੰਦਾ ਤਾਂ ਅੱਗੇ ਵੀ ਕੋਈ ਇਹੋ ਜਿਹੇ ਉਪਰਾਲੇ ਕੀਤੇ ਜਾਣਗੇ?
ਕਾਂਗਰਸ ਪਾਰਟੀ ਵੱਲੋਂ ਕਾਂਗਰਸ ਪਾਰਟੀ ਵੱਲੋਂ ਕੀ ਕਦਮ ਚੁੱਕੇ ਜਾਣਗੇ ਜੀ?
ਅਸੀਂ ਸਾਡੀ ਪਾਰਟੀ ਜਿਹੜਾ ਪ੍ਰੋਗਰਾਮ ਦਊਗਾ, ਰਾਜਾ ਵੜਿੰਗ ਜਿਹੜੇ ਪ੍ਰੋਗਰਾਮ ਦੇਣਗੇ, ਅਸੀਂ ਪੂਰੇ ਆਪਣੇ ਬਲਾਕਾਂ 'ਚ, ਆਪਣੇ ਜ਼ਿਲ੍ਹਿਆਂ 'ਚ ਲਾਗੂ ਕਰਾਂਗੇ।
ਠੀਕ ਹੈ।